ਬਾਈ ਵੰਦੇ ਭਾਰਤ ਟ੍ਰੇਨ ਹੈ ਇਹ, ਸੁਪਰ ਫਾਸਟ, ਬਹੁਤ ਸਪੀਡ ਨਾਲ ਜਾਂਦੀ ਹੈ ਇਹ। ਇਹ ਆ ਸੁਪਰ ਫਾਸਟ ਵੰਦੇ ਭਾਰਤ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਜੱਟ,
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਕਿਆ ਹਾਲ ਹੈ ਬਾਈ? ਅੱਜ ਆਪਾਂ ਜਾ ਰਹੇ ਆ ਬਠਿੰਡੇ, ਬਾਕੀ ਤੁਹਾਨੂੰ ਦਿਖਾਵਾਂਗੇ ਬਠਿੰਡੇ ਜਾ ਕੇ, ਬਠਿੰਡੇ ਦੀ ਚਹਿਲ ਪਹਿਲ ਵੀ ਦਿਖਾਵਾਂਗੇ। ਹੋਰ ਸੁਣਾ ਮਾਮਾ?
ਬਸ ਠੀਕ ਹੈ ਜੀ।
ਕੱਲ੍ਹ ਦਿਖਿਆ ਨਹੀਂ।
ਕੱਲ੍ਹ ਫਿਰ ਉੱਧਰ ਕਣਕ ਲੱਗੇ ਵੇ ਤੇ ਬੀਜਣ ਪਰਖਾਲੀ ਕੰਨੇ।
ਅੱਛਾ।
ਹਾਂ, ਬਹੁਤ ਹੀ ਹਨੇਰਾ ਹੋ ਗਿਆ ਹੈ, ਹੁਣ ਫੇਰ ਜਾਣਾ ਪਿਆ ਜੀ।
ਅੱਛਾ।
ਕਣਕ ਜੀ।
ਹਾਂ, ਫਿਰ ਹਨੇਰੇ ਹੋਇਆ ਹੈ।
ਹਾਂ, ਰਾਤ ਆਇਆ ਥਾ ਮੈਂ ਔਰ ਫਿਰ ਹਨੇਰਾ ਹੋ ਗਿਆ।
ਅਸੀਂ ਵੀ ਮਾਮੇ ਗੰਨਾ ਲੱਦਦੇ ਤੇ ਇੱਧਰ।
ਗੰਨੇ ਕਰਕੇ ਹੀ ਤਾਂ ਹੀ ਹੋ ਗਏ।
ਗੰਨਾ ਤਾਂ ਅਸੀਂ ਰਾਤ ਨੂੰ ਲੱਦਿਆ।
ਹਾਂ, ਮੈਂ ਨਾ ਦੇਖੀ ਆ ਵੀਡੀਓ ਉਹ।
ਅੱਛਾ, ਅੱਛਾ।
ਵੀ ਹਾਂ, ਹਨੇਰਾ।
ਹਨੇਰਾ ਹੀ ਹੋ ਗਿਆ ਰਾਤ ਤਾਂ।
ਸਾਜਰੇ ਹੀ ਲੰਘ ਗਿਆ, ਗੁੜ ਬਣਾਉਣ ਗਿਆ।
ਨਹੀਂ, ਠੀਕ ਹੈ, ਹੁਣ ਚੀਨੀ ਨਾਲੋਂ ਗੁੜ ਠੀਕ ਹੈ ਆਪਣਾ।
ਸਾਜਰੇ ਨੰਬਰ ਲੱਗ ਜਾਂਦਾ ਫਿਰ।
ਹਾਂ, ਨਹੀਂ, 6 ਵਜੇ ਕਿਹਾ ਤਾ ਉਹਨੇ।
ਹਾਂ।
ਉਹ ਕਹਿੰਦਾ ਵੀ 6 ਵਜੇ ਆ ਜਿਓ।
ਜਿਹੜਾ ਘਰ ਦਾ ਗੁੜ ਹੈ ਨਾ, ਉਹ ਵਰਗੀ ਤਾਂ ਰੀਸ ਹੀ ਨਹੀਂ ਹੈ।
ਰੀਸ ਨਹੀਂ ਹੈਗੀ।
ਚੀਨੀ ਗੈਲ ਸ਼ੂਗਰ ਵੱਧਦਾ ਆਪਣਾ।
ਹਾਂ, ਹਾਂ।
ਗੁੜ ਦਾ ਉਹ ਨਹੀਂ ਹੈ, ਜੇ ਕੋਈ ਸ਼ੱਕਰ ਖਾਵੇ ਉਹਦਾ ਸ਼ੂਗਰ ਘਟਦਾ ਹੈ।
ਸ਼ੂਗਰ ਘਟਦਾ, ਸਹੀ ਗੱਲ ਆ।
ਉਹਦੇ ਸਾਰੇ ਤੱਤ ਹੁੰਦੇ ਆ, ਇਹਦੇ ਕੱਢੇ ਪਏ ਹੁੰਦੇ ਆ।
ਜਿਹੜੇ ਆਪਣੀ ਅੱਖਾਂ ਦੇ ਸਾਹਮਣੇ ਹੁਣ ਚੀਨੀ ਮਤਲਬ ਉੱਥੇ ਦੇਖਿਓ ਤਾਂ ਸਹੀ।
ਹਾਂ, ਚੀਨੀ ਰਲਾਉਂਦੇ ਆ ਕਈਆਂ ਘਲਾੜੀਆਂ 'ਚ ਤਾਂ। ਇਹ ਐਂ ਤਾਂ ਸ਼ੁੱਧ ਤਾਂ ਹੈਗਾ ਇਹ।
ਹਾਂ।
ਮਾਮੇ ਮਾਰਿਆ ਫਿਰ ਕਿਤੇ ਗੇੜਾ ਮੇਰੇ ਕੋਲ ਵੀ।
ਬਸ ਆ ਜਾਂਦੇ ਆ ਇੱਕ ਅੱਧੇ ਦਿਨ ਮੈਂ ਮਾਰ
ਮਾਮੇ ਨੂੰ ਕਣਕ ਬੀਜ ਲੈਣੇ।
ਕਣਕ ਕੁਣਕ ਬੀਜ ਲੈ।
ਕਣਕ ਬੀਜ ਕੇ ਬਾ ਫਿਰ ਆ ਜਾਂਦੇ ਉੱਧਰ ਹੀ।
ਮਾਮੇ ਦੀ ਰਹਿੰਦੀ ਕਣਕ।
ਅੱਛਾ।
ਕਣਕ ਬੀਜ ਕੇ ਫੇਰ ਆਉਣਾ।
ਠੀਕ ਹੈ, ਠੀਕ ਹੈ।
ਇੱਕ ਬੰਦੇ ਦੇ 14 ਕਿੱਲੇ ਬੀਜਣੇ ਮਾਮੇ ਨਾਲ ਹੁਣ।
ਅੱਛਾ।
ਹਾਂ।
ਫਿਰ ਤਾਂ
ਬੀਜਣਾ, 2 ਦਿਨ ਵਿੱਚ ਬੀਜ ਹੋਣੀ ਆ।
ਅੱਛਾ।
ਹਾਂ।
ਹੌਲੀ ਚੱਲਦਾ ਬਹੁਤ।
ਹੌਲੀ ਉਹ
ਫਿਰ ਉਹੀ ਹੈ ਨਾ, ਉਹ ਪਰਾਲੀ ਆ, ਹੁਣ ਕਿਹੜਾ ਅੱਗ ਲਾਉਂਦੇ ਆ।
ਬੱਕਰੀਆਂ ਠੰਡ ਤਾਂ ਨਹੀਂ ਮੰਨਦੀਆਂ?
ਮਾ ਅੱਗ ਨਹੀਂ ਹੈ।
ਨਹੀਂ, ਰੋਪੜ ਸਾਰੇ ਪਾਸੇ ਨਹੀਂ।
ਜੇ ਕਿਰਾਏ ਵਿੱਚ ਬੀਜਣੀ ਹੈ ਨਾ, ਤਾਂ ਹੌਲੀ ਓ ਬੀਜ ਹੁੰਦੀ ਆ, ਅਗਲੇ ਦੀ ਜੰਮਣੀ ਚਾਹੀਦੀ ਆ।
ਹਾਂ, ਉਹ ਤਾਂ ਗੱਲ ਹੈ।
ਜੇ ਅਗਲੇ ਦੇ ਤੱਤ ਭੱਤ ਵਢਾਤੀ, ਫਿਰ ਅਗਲੇ ਦੀ ਜੰਮਣੀ, ਗਾਹਾਂ ਨੂੰ ਕਿਰਾਏ ਪਰ ਕਹਿ ਦੂਗਾ ਅਗਲਾ।
ਸੁੱਕਾ ਤਾਂ ਨਹੀਂ ਤਾਂ ਹੁਣ ਸੁੱਕੇ ਮੈਂ ਬੀਜ ਦਿੰਦੇ ਆ, ਅਗਲੇ ਨੂੰ ਦੱਸਤੇ ਵੀ ਭਾਈ ਪਾਣੀ ਲਾ ਲਓ।
ਹਾਂ, ਪਾਣੀ
ਆਪਣੇ ਤਾਂ ਦਾਣੇ ਸੜ ਦੇਣ, ਵੀ ਜੇ ਦਾਣੇ ਨੂੰ ਮਾੜੀ ਜਿਹੀ ਗਿੱਲ ਲੱਗੂਗੀ ਤਾਂ ਹੀ ਜੰਮਣਾ।
ਤਾਂ ਜੰਮਣਾ ਉਹਨੇ।
ਨਹੀਂ ਉਹਨੇ ਜੰਮਣਾ ਨਹੀਂ ਤਾਂ।
ਉਹ ਤਾਂ ਫਿਰ ਹੈ ਉਹ।
ਮਾਮੇ ਨੇ ਤਾਂ ਬੀਜ ਕੇ ਲੰਘ ਜਾਣਾ ਤਾਂ।
ਹਾਂ।
ਅਗਲੇ ਜੰਮੇ ਨਾ ਜੰਮੇ, ਇਹ ਥੋੜੀ ਹੁੰਦਾ।
ਉਹੀ ਆ, ਨੁਕਸਾਨ ਨਹੀਂ ਕਰਨਾ ਕਿਸੇ ਦਾ।
ਮਸ਼ੀਨ ਵਾਲੇ ਦਾ ਕਸੂਰ ਆ। ਠੀਕ ਹੈ ਨਾ?
ਹੁਣ ਅਗਲੇ ਨੇ ਕਹਿਣਾ ਮੰਨ ਲਿਆ, ਉਹ ਕਹਿੰਦਾ ਠੀਕ ਹੈ ਜੀ, ਕਹਿੰਦੇ ਵੀ ਜਿੱਕਣਾ ਉਹ ਕਰਦੇ ਆ।
ਆਹੋ। ਨਹੀਂ ਫਿਰ ਆਏਂ ਆ ਯਾਰ, ਅਗਲਾ ਫਿਰ ਗਾਂਹ ਨੂੰ ਬਚਾਉਂਦਾ, ਅਗਲਾ ਕਹਿੰਦਾ ਵੀ ਕੋਈ ਲਾਲਚ ਨਹੀਂ ਕਰਦਾ ਬੰਦਾ।
ਉਹੀ ਚੱਕਰ ਆ।
ਹੈਂ? ਆਪਾਂ ਨੂੰ ਕਿਹੜਾ ਪੈਸੇ ਕਾ ਲਾਲਚ ਹੈ ਵੀ ਹੌਲੀ ਹੌਲੀ ਉਹ ਕਰ ਲਓ, ਅਗਲੇ ਦਾ ਵੀ ਨਾ ਅਗਲੇ ਨੇ 1350 ਦਾ ਡਾਏ ਦਾ ਥੈਲਾ।
ਨੁਕਸਾਨ ਹੋਵੇ। ਹਾਂ, ਸਹੀ ਗੱਲ ਆ। ਹਾਂ, ਹਾਂ, ਹਾਂ।
ਫਿਰ ਬੀਜ ਲਾ ਲੈ।
ਫਿਰ ਬੀਜ ਹੈ ਜੀ।
ਆ ਬੱਕਰੀਆਂ ਠੰਡ ਤਾਂ ਨਹੀਂ ਮੰਨਦੀਆਂ ਨੇ ਮੈਂ?
ਨਹੀਂ, ਨਹੀਂ।
ਹਾਂ।
ਇਹ ਨਾ ਰਾਤ ਨੂੰ ਜਾਗਦੀਆਂ, ਦਿਨ ਵਿੱਚ ਸੌਂਦੀਆਂ, ਦੇਖ ਲੈ ਸੁੱਤੀਆਂ ਪਈਆਂ।
ਕਹਿੰਦੇ ਰਾਤ ਨੂੰ ਜਾਗਦੀਆਂ, ਰਾਖੀ ਵੀ ਕਰਦੀਆਂ ਨਾਲ।
ਆਹ ਤਵੀਆਂ ਦਾ ਬੈਰਿੰਗ ਟੁੱਟ ਗਿਆ, ਗੋਲੀਆਂ ਸਾਰੀਆਂ ਬਾਹਰ ਫਿਰਦੀਆਂ ਜੀ।
ਕਿੱਥੇ ਆ ਬਾਈ ਆ?
ਹਾਂ, ਦੇਖੋ ਹੇਠਾਂ।
ਤਵੀਆਂ ਦਾ ਬੈਰਿੰਗ ਟੁੱਟ ਗਿਆ ਤੇ ਨੁਕਸਾਨ ਹੋ ਗਿਆ।
ਹੋਰ ਤਵੀ ਤੋੜਤੀ ਨਾ।
ਤਵੀ ਵੀ ਟੁੱਟ ਗਈ।
ਹੋਰਾਂ ਪਈਆਂ ਐ ਨਿੰਮੇ ਦੇ ਪੈਰਾਂ ਮਾ।
ਹੈਂ?
ਨਿੰਮੇ ਦੇ ਪੈਰਾਂ ਮਾ ਗੋਲੀਆਂ ਪਈਆਂ ਜੀ ਬੈਰਿੰਗਾਂ ਦੀਆਂ।
ਇਹ ਤਾਂ ਦੂਈਆਂ ਗੋਲੀਆਂ ਨਹੀਂ ਹੈਗੀਆਂ ਇਹ ਭਾਈ, ਬੈਰਿੰਗ ਦੀਆਂ ਗੋਲੀਆਂ ਨਹੀਂ ਇਹ।
ਲੰਬੀ ਲੰਬੀ।
ਇਹ ਮਿੰਗਣਾ ਇਹ।
ਨਹੀਂ, ਨਹੀਂ, ਬੈਰਿੰਗ ਦੀਆਂ ਗੋਲੀਆਂ ਨਾ ਇਹ। ਬੈਰਿੰਗ ਦੀਆਂ ਗੋਲੀਆਂ ਇਹ ਇਕੱਠੀਆਂ ਨਹੀਂ ਕਰਦੇ, ਹੁਣ 30 ਰੁਪਏ ਕਿਲੋ ਨੂੰ ਲੋਹਾ ਹੋਇਆ ਵਾ।
ਖਾਂਦੀਆਂ ਲੰਬੇ ਲੰਬੇ, ਕੱਢਦੀਆਂ ਗੋਲ ਗੋਲ।
ਹਾਂ, ਹਾਂ, ਇਹਨਾਂ ਦੇ ਅੰਦਰ ਮਸ਼ੀਨ ਇਹੋ ਜਿਹੀ ਆ।
ਹੈ ਮਾਮਾ?
ਹਾਂਜੀ।
ਹੈ ਬਾਰੇ ਬੈਰਿੰਗ ਤੇ ਗੋਲੀਆਂ ਵਰਗੀਆਂ ਭਾਈ, ਇਹ ਮਿੰਗਣਾ ਕਰਦੀਆਂ।
ਇਹ ਲੱਗਦਾ ਗੋਲੀਆਂ ਐ।
ਅਸੀਂ ਕਹਿੰਦੇ ਵੀ ਬੈਰਿੰਗ ਦਾ ਭਾਈ ਉਹ ਟੁੱਟ ਗਿਆ।
ਹਾਂ।
ਹੁਣ ਆਉਣੇ ਵਾਲਾ ਆਪਣਾ ਇੱਧਰ ਨੂੰ ਕੁਆੜੀਆ।
ਹੈਂ?
ਉਹਨੂੰ ਚੱਕ ਕੇ ਵੀ ਭਾਈ ਬੈਰਿੰਗ ਤੇ ਉਹ ਟੁੱਟ ਗਏ।
ਹਾਂ।
ਇਹ ਕੱਟੇ ਦੇਖ ਲੈ।
ਉਹਦੇ ਉੱਧਰ ਮੈਂਸ ਕਿੱਕਣਾ ਖੜੀ ਬੈਠੀ ਬਾਪੂ।
ਮੈਂਸ ਦੇਖੋ ਇੱਧਰ ਕਿੱਦਾਂ ਛੋਟੇ ਲੋਟ ਦੀ ਹੋਈ ਪਈ ਹੈ। ਹੈਂ? ਵਿੱਚ ਨੂੰ ਗਰਦਨ ਫਸਾਈ ਹੈ।
ਹੋਰ ਅੱਖਾਂ ਵਿੱਚ ਹੀ ਬੈਠੀ ਉਹ ਵੀ।
ਸਾਡੇ ਦਾ ਨੁਕਸਾਨ ਹੋ ਗਿਆ।
ਨਿੰਮੇ ਦੇ ਕੱਟੇ ਦੇਖੀ।
ਉਹ ਹੋ ਗਿਆ।
ਕੱਟੇ ਤਿੰਨ ਆ।
ਸਾਜਰੇ ਸਾਜਰੇ ਗੈਂ ਤੂਪੀ।
ਉਹ ਗੰਨਾ ਪਾਤਾ ਤੈਂ।
ਗੰਨਾ।
ਇੰਨਾ ਇੱਕ ਦਿਨ ਵਿੱਚ ਕਿਆ ਹੁੰਦਾ?
ਗੰਨਾ ਬਾਪੂ ਨਹੀਂ।
ਨਾ, ਬਛਰੂ ਗੇਰਤਾ।
ਬਾਪੂ ਗਰਮ ਹੈ।
ਟਾਲਾਂ ਵਾਲੇ ਸਾਰੇ ਪਾਉਂਦੇ ਆ।
ਨਹੀਂ, ਨਹੀਂ, ਟਾਲਾਂ ਵਾਲੇ ਨਹੀਂ ਹੈ, ਉਹ ਨਹੀਂ ਹੈ ਜਿਹੜਾ।
ਬਛਰੂ ਗੇਰਤਾ ਉਹਨੇ ਰਾਤ ਦੇ 3 ਵਜੇ।
ਸਾਡੀ ਵੀ ਗੇਰਤਾ।
ਸਾਡੀ ਨੇ ਵੀ ਗੇਰਤਾ ਇਹਨੇ।
ਆਹੋ।
ਉਹ ਨਾ ਗੰਨਾ ਹਾਲ ਗਰਮ ਹੈ।
ਇਹਨੇ ਬਾਈ ਗੇਰਤਾ ਬਛਰੂ।
ਮੀਂਹ ਪਏ ਤੇ ਠੰਡ ਹੋਣੀ ਹੈ।
ਚੱਲ ਠੀਕ ਆ ਮਾਮਾ।
ਠੀਕ ਹੈ।
ਮੀਂਹ ਪਏ ਤੇ ਹੋਣੀ ਆ, ਮੀਂਹ ਨਹੀਂ ਪਏ ਹੈਗੇ।
ਮੀਂਹ ਨਾਲੇ ਕਰੋਪੀ ਉਹ ਆ।
ਲਓ ਜੀ, ਮਿਲੋ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ, ਕਿਆ ਹਾਲ ਹੈ?
ਠੀਕ ਆ ਜੀ, ਤੇ ਵਧੀਆ ਐਨ। ਮੈਂ ਵੀ ਬੈਠਾ ਤਾਂ ਘਰ ਦੇ ਵਿਆਹ ਨੂੰ ਗਏ ਵੇ ਸਾਰੇ ਹੀ।
ਹਾਂ, ਸਾਰੇ ਵਿਆਹ ਨੂੰ ਗਏ ਵੇ ਅੱਜ ਵੀਰੇ।
ਸਾਰੇ ਵਿਆਹ ਨੂੰ ਲੱਗੇ ਪਏ ਆ, ਮੈਂ ਇਕੱਲਾ ਹੀ ਆ ਉਰੇ। ਆ ਗੋਹਾ ਵੀ ਮੈਂ ਤਾਂ ਹੁਣ ਚੱਕਿਆ, ਪਹਿਲਾਂ ਮੋਟਰਾਂ ਚੱਲਦੀਆਂ ਦੋ।
ਅੱਛਾ।
ਗੇੜਾ ਮਾਰਿਆ ਹੁੰਦਾ ਫੇਰ ਘਰ ਆ ਜਾਂਦਾ, ਗੇੜਾ ਮਾਰਿਆ ਹੁੰਦਾ ਫੇਰ ਘਰ ਆ ਜਾਂਦਾ।
ਨਾ, ਠੀਕ ਹੈ, ਠੀਕ ਹੈ।
ਹੈ ਕਿ ਨਹੀਂ?
ਇੱਕ ਵਾਰ ਆਪਣੇ ਬਾਈ ਦਾ ਫੋਨ ਆਉਂਦਾ, ਆਪਣੀ ਵੀਡੀਓ ਦੇਖਦਾ ਉਹ।
ਅੱਛਾ।
ਉਹ ਕਹਿੰਦਾ ਅਰਜਨ ਟਰੈਕਟਰ ਆਪਣਾ।
ਅਰਜਨ 605 ਕਿਹੜਾ?
605।
ਅੱਛਾ।
ਉਹਨਾਂ ਨੇ ਸੇਲ ਕਰਤਾ ਤਾ।
ਅੱਛਾ, ਵੇਚਤਾ ਯਾਨੀ ਪਹਿਲਾਂ?
ਵੇਚਤਾ। ਕਹਿੰਦਾ ਆਪਾਂ ਨੇ ਲੈਣਾ ਹੈ, ਨੰਬਰ ਆਪਾਂ ਬੋਲ ਦਿੰਦੇ ਆ।
ਕਿੰਨਾ ਨੰਬਰ ਹੈ ਇਹਦਾ?
PB 12 M 7907।
ਅੱਛਾ। 7907।
7।
ਠੀਕ ਹੈ।
ਬਾਈ ਜੇ ਕਿਸੇ ਕੋਲ ਹੋਇਆ ਨਾ।
ਇਹ ਨੰਬਰ ਹੈ, ਫੋਨ ਨੰਬਰ ਦੱਸ ਦਿਓ ਉਹਦਾ ਬਾਈ ਦਾ।
ਹਾਂ, ਬਾਈ ਦਾ ਫੋਨ ਨੰਬਰ ਦੱਸ ਦਿੰਦੇ ਆ।
ਹਾਂ।
82839।
ਹਾਂ।
39207।
7। ਇਹ ਬਾਈ ਦਾ ਫੋਨ ਨੰਬਰ ਆ, ਸਾਨੂੰ ਫੋਨ ਨਾ ਕਰਿਓ, ਬਾਈ ਨੂੰ ਕਰ ਲਿਓ।
ਬਾਈ ਨੂੰ ਕਰ ਲਿਓ, ਬਾਈ ਦਾ ਨਾਮ ਆ ਸਰਬਜੀਤ।
ਉਹ ਨਾ ਵਾਪਸ ਟਰੈਕਟਰ ਲੈਣਾ ਹੋਣਾ ਆਪਣਾ।
ਉਹਨਾਂ ਨੇ ਵਾਪਸ ਲੈਣਾ।
ਅੱਛਾ।
ਹਾਂ।
ਜੇ ਹੋਇਆ ਭਾਈ ਕਿਸੇ ਪਾ, ਇਹ ਨੰਬਰ ਪਰ ਦੇਖ ਲਿਓ, ਦੁਬਾਰਾ ਕਾਲ ਕਰ ਦਿਓ ਉਹਨੂੰ।
ਹਾਂ।
ਅਗਲੇ ਨੇ ਆਪਣਾ ਸੌਦਾ ਕਰਕੇ ਦੁਬਾਰਾ ਲੈਣਾ ਹੋਣਾ ਟਰੈਕਟਰ।
ਹਾਂ, ਲੈਣਾ, ਲੈਣਾ।
ਕੁਛ ਵੀ ਆ ਜਾਏ, ਹਾਂ, ਜੇ ਹੋਇਆ ਭਾਈ ਕਿਸੇ ਪਾ ਟਰੈਕਟਰ ਇਹ ਇੰਨੇ ਨੰਬਰ ਦਾ।
ਲੈਣਾ, ਲੈਣਾ, ਹਾਂ। ਹਾਂ।
ਕਿਸੇ ਦੇ ਉਈਓ ਯਾਦ ਹੁੰਦਾ, ਫੋਨ ਤੇ ਦੇਖ ਕੇ ਉਈਓ ਨੰਬਰ ਕਰ ਫੋਨ ਕਰ ਦਿਓ, ਠੀਕ ਹੈ?
ਹਾਂ।
ਵਾਪਸ ਲੈਣਾ ਹੋਣਾ ਅਗਲੇ ਨੇ।
ਵਾਪਸ ਲੈਣਾ।
ਹਾਂ, ਠੀਕ ਆ ਗੱਲ।
ਹੈ ਨਾ?
ਬਥੇਰੇ ਆ ਯਾਰ ਆਪਣੇ ਟਰੈਕਟਰ, ਅਗਲਾ ਪੁਰਾਣਾ ਵਾਪਸ।
ਹਾਂ, ਪੁਰਾਣਾ।
ਬੰਦੇ ਆ ਵੀ ਅਸੀਂ ਆਪਣਾ ਪੁਰਾਣਾ ਵਾਪਸ ਰੱਖਣਾ ਯਾਰ ਫੇਰ।
ਬਾਈ ਦੁਬਾਰਾ ਤੇ ਫੇਰ ਬੋਲ ਦਿੰਦਾ, PB 12 M 7907।
ਠੀਕ ਹੈ।
ਇਹ ਟਰੈਕਟਰ ਦਾ ਨੰਬਰ ਹੈ।
Phone number?
ਹਾਂ, ਮਹਿੰਦਰਾ ਅਰਜਨ 605।
ਹਾਂ, 605।
ਫੋਨ ਨੰਬਰ ਆ 82839 39207।
ਠੀਕ ਹੈ ਜੀ। ਹਾਂ। ਦੱਸਿਓ ਭਾਈ।
ਜੇ ਕਿਸੇ ਹਾਂ, ਉਹਨੂੰ ਕਰਿਓ।
ਫੋਨ ਨੰਬਰ ਉਹਨੂੰ ਕਰਿਓ ਬਾਈ ਨੂੰ। ਠੀਕ ਨਹੀਂ ਗੱਲ?
ਹਾਂ।
ਹਾਂ, ਇਹ ਦੱਸ ਦਿਓ ਜੇ ਕਿਸੇ ਕੋਈ ਨਿਗਾਹ 'ਚ ਹੋਇਆ ਟਰੈਕਟਰ ਇਹ।
ਠੀਕ ਹੈ।
ਐਨੇ ਨੰਬਰ ਦਾ, ਠੀਕ ਨਹੀਂ ਗੱਲ?
ਹਾਂ।
ਠੀਕ ਹੈ ਜੀ।
ਲੋ ਬਾਈ, ਸਟੇਸ਼ਨ ਤੇ ਪਹੁੰਚ ਗਏ। ਤਿਆਰੀ ਹੈ ਆਪਣੀ ਬਠਿੰਡੇ ਜਾਣ ਦੀ। ਟ੍ਰੇਨ ਆ ਰਹੀ ਆ ਅਨੰਦਪੁਰ ਸਾਹਿਬ ਤੋਂ, ਇਹ ਜਾਣੀ ਆ ਰਾਜਪੁਰੇ, ਫਿਰ ਰਾਜਪੁਰੇ ਤੋਂ ਜਾਣਾ ਬਠਿੰਡੇ। ਜਿਹੜੀ ਰਾਜਪੁਰੇ ਤੇ ਆਉਣੀ ਆ, ਉਹ ਆਉਣੀ ਆ ਸਹਾਰਨਪੁਰ ਤੇ, ਉਹ ਜਾਣੀ ਸ੍ਰੀ ਗੰਗਾ ਨਗਰ ਰਾਜਸਥਾਨ ਮਾ। ਉਹਨੇ ਲਾ ਜਾਣਾ ਆਪਾਂ ਨੂੰ 10:30 ਵਜੇ ਰਾਤ ਨੂੰ। ਤੇ ਅਨੰਦਪੁਰ ਸਾਹਿਬ ਤੇ ਆਉਣੀ ਬਾਈ ਹੁਣ। ਆ ਗਈ ਬਾਈ ਟ੍ਰੇਨ, ਹੁਣ ਆਪਾਂ ਚੜ੍ਹਦੇ ਟ੍ਰੇਨ ਪਰ। ਲੋ ਬਾਈ, ਰਾਜਪੁਰਾ ਪਹੁੰਚ ਗਏ ਆਪਾਂ। ਇੱਥੇ ਟ੍ਰੇਨ ਚੇਂਜ ਕਰਨੀ ਆ। ਹੁਣ ਆਉਣੀ ਸਹਾਰਨਪੁਰ ਤੇ, ਉਹ ਜਾਊਂਗੀ ਵਾਇਆ ਬਠਿੰਡਾ, ਰਾਜਸਥਾਨ ਨੂੰ ਜਾਣੀ ਆ ਉਹ। ਟਿਕਟ ਲਈਏ ਜਾ ਕੇ। ਟਿਕਟ ਬਾਈ ਆਪਾਂ ਨੇ ਕਰਾ ਲਈ ਰਾਜਪੁਰੇ ਤੇ ਬਠਿੰਡੇ ਵਾਲੀ ਟ੍ਰੇਨ ਦੀ ਵੇਟ ਕਰ ਰਹੇ ਆ। ਦੇਖਦੇ ਕਿੰਨੇ ਕੁ ਵਜੇ ਆਉਂਦੀ ਆ, ਅੰਬਾਲੇ ਤੇ ਆਉਣੀ ਆ ਉਹ। ਬਾਈ, ਵੰਦੇ ਭਾਰਤ ਟ੍ਰੇਨ ਹੈ ਇਹ, ਸੁਪਰ ਫਾਸਟ, ਬਹੁਤ ਸਪੀਡ 'ਤੇ ਜਾਂਦੀ ਹੈ ਇਹ। ਇਹ ਆ ਸੁਪਰ ਫਾਸਟ ਵੰਦੇ ਭਾਰਤ। ਆ ਗਈ ਬਾਈ ਗੱਡੀ ਬਠਿੰਡੇ ਵਾਲੀ, ਹਨੇਰਾ ਹੀ ਕਰਤਾ ਇਹਨੇ। ਹੁਣ ਆਪਾਂ ਇਹਦੇ 'ਚ ਚੜ੍ਹਾਂਗੇ। ਰੁਕੇ ਤੇ ਚੜ੍ਹਦੇ ਇਹਦੇ ਵਿੱਚ। ਇਹਨੇ ਪਹੁੰਚਾਉਣਾ 10:30 ਵਜੇ ਬਠਿੰਡੇ। ਲਓ ਬਾਈ, ਚੜ੍ਹੀਏ ਵਿੱਚ।
ਜਿੱਧਰ ਮਰਜ਼ੀ ਵੜ ਜਾਓ।
ਜਿੱਧਰ ਮਰਜ਼ੀ ਨਹੀਂ, ਇੱਧਰ ਨੂੰ ਹੋ ਜਾਣੇ।
ਇੱਧਰ ਤੋਂ ਨਹੀਂ, ਇੱਧਰ ਨਾਰਮਲ।
ਪਹੁੰਚ ਗਏ ਬਾਈ ਧੂਰੀ ਸ਼ਹਿਰ ਰੇਲਵੇ ਸਟੇਸ਼ਨ, ਧੂਰੀ, ਧੂਰੀ ਜੰਕਸ਼ਨ। ਪਹੁੰਚ ਗਏ ਬਾਈ ਬਰਨਾਲਾ ਰੇਲਵੇ ਸਟੇਸ਼ਨ। ਬਠਿੰਡਾ ਤਾਂ ਕਿਸੇ ਗੱਲ ਨਾਲ ਹੀ ਆਏਗਾ ਬੇਟਾ। ਜਾ ਕੇ ਤੁਹਾਨੂੰ ਫਿਰ ਮਿਲਾਉਂਦੇ ਆ ਬਠਿੰਡੇ, ਦਿਖਾਉਂਦੇ ਆ ਬਠਿੰਡੇ ਦੀ ਚਹਿਲ ਪਹਿਲ। ਆ ਜਾ, ਆ ਜਾ, ਚੱਲ ਪੈਣੀ। ਹਾਂ।
ਚੱਲ ਬਰਨਾਲੇ ਚੱਲੀਏ ਮੋਟਰ ਮਿੱਤਰਾਂ ਦੀ। ਬਰਨਾਲਾ ਸ਼ਹਿਰ। ਹਾਂ। ਬਸ ਰਹਿ ਗਿਆ ਅੱਧੇ ਘੰਟੇ ਦਾ ਰਸਤਾ ਬਠਿੰਡੇ ਦਾ।
ਆ ਗਿਆ ਬਠਿੰਡਾ तो।
ਬਠਿੰਡਾ ਤਾਂ ਆ ਹੀ ਗਿਆ ਬਸ। ਨਾ, ਰਾਮਪੁਰਾ ਫੂਲ ਹੈ ਤਾਂ, ਗਾਹਾਂ ਆਊਗਾ ਬਠਿੰਡਾ ਤਾਂ।
इसके बाद आएगा ना जी।
ਹਾਂ, ਪਹੁੰਚ ਗਏ ਬਾਈ ਰਾਮਪੁਰਾ ਫੂਲ ਰੇਲਵੇ ਸਟੇਸ਼ਨ। ਲੋ ਬਾਈ, ਬਠਿੰਡੇ ਜਾਂਦੇ ਜਾਂਦੇ ਨੂੰ ਗੱਡੀ ਖਾਲੀ ਹੋ ਗਈ। ਹੈਂ? ਕਿੱਥੇ ਕਿੰਨੀ ਭਰੀ ਵੀ ਸੀ, ਹੁਣ ਆਪਾਂ ਰਾਜੇ ਆ। ਪੈ ਕੇ ਜਾਓ ਚਾਹੇ ਬਸ, ਹੈ ਨਾ? ਹਾਂ, ਇਹ ਬਾਈ ਪੇਪਰ ਦੇ ਕੇ ਆਇਆ ਕਾਲਕਾ ਹੈ, ਹਿਮਾਚਲ ਮੇਂ ਦੇ ਕੇ ਆਇਆ ਪੇਪਰ। ਕਾਲਕਾ, ਕਾਲਕਾ ਜਾ ਕੇ ਆਇਆ ਨਾ। ਅੱਛਾ, ਅੱਛਾ। ਇਹ ਬਾਈ ਆਪਣੇ ਨਾਲ ਆਇਆ ਬਾਈ। ਬਾਈ ਪਹੁੰਚ ਗਏ ਆਪਾਂ ਬਠਿੰਡੇ ਸ਼ਹਿਰ। ਹੁਣ ਆਪਾਂ ਨੇ ਜਾਣਾ ਰੂਮ 'ਚ ਆਪਣੇ 'ਚ। ਚੱਲ ਚੱਲ, ਇੱਧਰ ਨੂੰ ਚੱਲ।
Platform number 3. Thank you.
ਬਾਈ, ਬਹੁਤ ਤਗੜਾ ਸਟੇਸ਼ਨ ਆ ਬਠਿੰਡੇ ਦਾ ਵੀ। ਹੈਂ? ਮੈਂ ਬਹੁਤ ਤਗੜਾ ਰੇਲਵੇ ਸਟੇਸ਼ਨ ਆ। ਹੈਂ? ਬਹੁਤ ਜ਼ਿਆਦਾ ਤਗੜਾ, ਲਾਈਨਾਂ ਲਾਈਨਾਂ ਵਿਛੀਆਂ ਵੇ ਇੱਧਰ। ਚਲੋ।
Delhi Fazilka Express via Kotkapura, Muktsar.
ਇੱਧਰ ਨੂੰ ਉੱਪਰ ਨੂੰ ਆ, ਉੱਥੇ ਨੂੰ ਚੜ੍ਹ ਹੋਣਾ। ਹਾਂ, ਉੱਧਰ ਨੂੰ। ਚੱਲੇ ਬਾਈ ਆਪਣੇ ਰੂਮ 'ਚ ਨੂੰ। ਆਹ ਬੈਗ ਵੀ ਨਹੀਂ ਚੱਕ ਹੁੰਦੇ, ਇੰਨੇ ਇੰਨੇ ਭਾਰੀ ਭਾਰੀ ਬੈਗ ਲੈ ਕੇ ਆਉਣੇ ਪਏ ਆ। ਹੈਂ? ਕੱਪੜੇ ਸਾਰੇ ਭਰ ਕੇ ਲੈ ਕੇ ਆਉਂਦੇ ਪਏ ਆ ਹੁਣ। ਇੱਧਰ ਨੂੰ ਚੜ੍ਹਦੇ ਉੱਪਰ ਨੂੰ। ਨਾ, ਇੱਧਰ ਲਿਫਟ ਨੂੰ ਰਹਿਣ ਦੇ, ਇੱਧਰ ਨੂੰ ਚੱਲਦੇ ਆ। ਬਹੁਤ ਤਗੜਾ ਬਾਈ ਰੇਲਵੇ ਸਟੇਸ਼ਨ ਆ ਇਹ ਬਠਿੰਡੇ ਦਾ। ਹਾਂ, ਮੈਂ ਕਿਹਾ ਲੁਧਿਆਣੇ ਦੇ ਬਾਅਦ ਆਹੀ ਆ। ਵਿਕਾਸ ਬਹੁਤ ਹੋਇਆ ਨਾ, ਅੱਜ ਕੱਲ੍ਹ ਲਿਫਟ ਦਾ ਸਾਰਾ ਸਿਸਟਮ ਆ। ਆਹ ਦੇਖ ਲੈ, ਲਾਈਨਾਂ ਲਾਈਨਾਂ ਵਿਛੀਆਂ ਪਈਆਂ ਆਹ ਸਾਰੀਆਂ। ਹਾਂ, ਉਹ ਤੱਕ ਆ ਦੇਖ ਲਾ, ਬਹੁਤ ਦੂਰ ਤੱਕ ਆ। ਹੈਂ? ਆ ਗਿਆ, ਖੜ੍ਹ ਜਾ ਇੱਕ ਮਿੰਟ। ਚਲੋ ਬਈ, ਹੇਠਾਂ ਨੂੰ। ਇੱਥੇ ਲੈਣਾ ਬਾਈ ਆਪਾਂ ਨੇ ਆਟੋ, ਫਿਰ ਜਾਣਾ ਆਪਾਂ ਨੇ ਆਪਣੇ ਰੂਮ 'ਚ। ਆਹ ਰਕਸ਼ਾ ਕਰਿਆ ਬਾਈ ਆਪਾਂ ਨੇ, ਹੁਣ ਇਹਦੇ ਪਰ ਜਾਣਾ।
ਦੇਖੋ ਬਾਈ ਬਠਿੰਡੇ ਦੀ ਰੌਣਕ ਹੈ ਬਾਬਾ ਜੀ, ਹੈਂ?
ਸਹੀ ਗੱਲ ਹੈ ਜੀ।
ਹਾਂ, ਬਠਿੰਡੇ ਮੇਂ ਰੌਣਕ ਬਹੁਤ ਆ।
ਬਹੁਤ ਜ਼ਿਆਦਾ।
ਹੈਂ? ਕੀ ਆਏਂ ਨਾ ਤਕੜਾ ਸ਼ਹਿਰ ਆ।
ਹਾਂ, ਹਾਂ, ਹੁਣ ਅੱਜ ਦੇ ਘੜੀ ਤੇ ਬਠਿੰਡਾ ਸਿਖਰ ਤੇ ਹੈ।
ਹਾਂ। ਕੀ ਆ ਵਿਕਾਸ ਕਰਿਆ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਵਿਕਾਸ ਹੈ ਜੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਆਪਣਾ ਕਿਹੜਾ ਏਰੀਆ?
ਰੋਪੜ ਜੀ, ਰੋਪੜ।
ਅੱਛਾ, ਰੋਪੜ ਤੋਂ ਆਏ।
ਹਾਂਜੀ। ਤੂੰ ਤਾਂ ਆਟੋ ਨਾਲ ਵੀ ਜ਼ਿਆਦਾ ਸਪੀਡ ਫੜੀ ਵੀ ਆ, ਹੈਂ? ਨਾ ਪੈਟਰੋਲ ਤਾਂ ਨਹੀਂ ਪਵਾਇਆ ਵਿੱਚ? ਮੈਂ ਪੈਟਰੋਲ ਤਾਂ ਨਹੀਂ ਪਵਾਇਆ ਪਿਆ, ਬੜੀ ਸਪੀਡ ਫੜੀ ਆ। ਅੱਛਾ, ਅੱਛਾ, ਪੀਂਦੇ ਨਹੀਂ ਹੈ?
ਨਹੀਂ ਪੀਤੇ।
ਠੀਕ ਹੈ, ਠੀਕ ਹੈ, ਠੀਕ ਹੈ। Okay, okay. ਹਾਂ, ਉਹ ਤਾਂ ਬਹੁਤ ਵਿਕਾਸ ਹੋਇਆ ਨਾ, ਮਾਲ ਮੂਲ ਦੇਖੋ। ਆਹ ਤਾਂ ਕਾਰ ਦੀ ਪਾਰਕਿੰਗ ਹੈ ਇਹ, ਹਨਾ? ਬਹੁਤ ਤਕੜੀ ਪਾਰਕਿੰਗ ਹੈ ਇਹ ਤਾਂ। ਪਹੁੰਚ ਗਏ ਜੀ ਆਪਾਂ ਹਨੂਮਾਨ ਚੌਂਕ। ਇੱਕ ਫੌਜੀ ਚੌਂਕ ਆਉਂਦਾ ਗਾਹਾਂ। ਹਾਂ, ਉਹ ਨਾਲੇ ਫੌਜੀ ਚੌਂਕ। ਆਏ ਬਾਈ ਹਨੂਮਾਨ ਚੌਂਕ। ਚਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪਹੁੰਚ ਗਏ ਆਪਣੇ ਟਿਕਾਣੇ ਤੇ, ਤੇ ਕੱਲ੍ਹ ਕਿਸੇ ਬਲੌਗ 'ਚ ਮਿਲਦੇ ਫਿਰ ਆਪਾਂ। ਹੁਣ ਆਪਾਂ ਜਾ ਰਹੇ ਆਪਣੇ ਰੂਮ 'ਚ ਨੂੰ।